ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bhullar Jobs Info ਵਿੱਚ ਆਪ ਸਭ ਜੀ ਦਾ ਸਵਾਗਤ ਹੈ। Paramilitary force ਵੱਲੋਂ ਇੱਕ ਵੱਡੀ ਭਰਤੀ ਕੱਢੀ ਗਈ ਹੈ, ਜਿਹਦੇ ਵਿੱਚ ਚਾਹੇ ਕੋਈ ਲੜਕੀਆਂ ਨੇ ਜਾਂ ਲੜਕੇ ਨੇ ਜਾਂ ਸਾਬਕਾ ਫੌਜੀ ਨੇ, ਸਭ ਅਪਲਾਈ ਕਰ ਸਕਦੇ ਨੇ। ਕੁੱਲ ਟੋਟਲ 39,481 ਵੈਕੈਂਸੀਆਂ ਕੱਢੀਆਂ ਗਈਆਂ ਨੇ ਤੇ ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ, ਸਿਰਫ ਕੈਂਡੀਡੇਟ 10ਵੀਂ ਪਾਸ ਹੋਣਾ ਚਾਹੀਦਾ ਹੈ। ਜਿੰਨੇ ਵੀ 10ਵੀਂ ਪਾਸ ਕੈਂਡੀਡੇਟ ਨੇ, ਚਾਹੇ ਲੜਕੀਆਂ ਨੇ, ਚਾਹੇ ਲੜਕੇ ਨੇ ਜਾਂ ਸਾਬਕਾ ਫੌਜੀ ਨੇ, ਉਹ ਸਭ ਅਪਲਾਈ ਕਰ ਸਕਦੇ ਨੇ। ਸਭ ਦੇ ਵਾਸਤੇ ਰਿਜ਼ਰਵੇਸ਼ਨ ਸੀਟਾਂ ਨੇ ਇਹਦੇ ਵਿੱਚ। ਤੇ paramilitary force ਵਿੱਚ 8 ਟਾਈਪ ਦੀ force ਨੇ, ਜਿਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਕਿਹੜੀ force ਵਿੱਚ ਮੇਲ ਅਪਲਾਈ ਕਰ ਸਕਦੇ ਨੇ, ਕਿਹਦੇ ਵਿੱਚ ਫੀਮੇਲ ਕਰ ਸਕਦੇ ਨੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਏਗੀ। ਕਿੱਥੇ ਤੁਹਾਡੀ ਜੋਬ ਹੋਏਗੀ, ਕੀ ਉਹਨਾਂ ਦਾ ਕੰਮ ਹੋਏਗਾ, ਸਭ ਦੱਸਿਆ ਜਾਏਗਾ। ਪਰ ਉਸ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ, ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਮੈਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰਾਂ, ਉਸ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਵਿੱਚ ਤੁਹਾਨੂੰ ਹਰ ਇੱਕ force ਦਾ ਪੂਰਾ ਵੇਰਵਾ ਦਿੱਤਾ ਜਾਊਗਾ ਕਿ ਉਹਦਾ ਕੀ ਕੰਮ ਹੈ, ਕਿੱਥੇ ਜੋਬ ਹੋਏਗੀ। ਤੇ ਸੋ ਤੁਸੀਂ ਇਹ ਧਿਆਨ ਨਾਲ ਸਾਰੇ ਜਾਣੇ ਸੁਣ ਲਿਓ, ਕਿਉਂਕਿ ਜਦੋਂ ਤੁਸੀਂ ਫਾਰਮ ਭਰਨਾ ਹੈ, ਇਸ ਲਈ ਅਪਲਾਈ ਕਰਨਾ ਹੈ, ਤੇ ਤੁਹਾਨੂੰ ਪਹਿਲਾਂ ਇਹੀ ਪੁੱਛਿਆ ਜਾਣਾ ਹੈ ਕਿ ਤੁਸੀਂ ਕਿਹੜੀ ਜੋਬ ਨੂੰ, ਕਿਹੜੀ force ਨੂੰ ਪ੍ਰੈਫਰੈਂਸ ਦੇਣੀ ਹੈ। ਅਗਰ ਤੁਹਾਨੂੰ ਪਤਾ ਹੋਏਗਾ ਇਸ ਬਾਰੇ ਤੇ ਤੁਸੀਂ ਉਹਨੂੰ ਆਰਾਮ ਨਾਲ ਉਹਦੀ ਪ੍ਰੈਫਰੈਂਸ ਦੇ ਸਕਦੇ ਹੋ। ਇਸ ਭਰਤੀ ਲਈ ਜਿਹੜੀ ਏਜ ਲਿਮਿਟ ਹੈ ਜਨਰਲ ਕੈਂਡੀਡੇਟ ਦੀ, 18 ਤੋਂ 23 ਸਾਲ ਤੱਕ ਹੈ। ਜਿੰਨੇ ਵੀ ਜਨਰਲ ਕੈਂਡੀਡੇਟ ਨੇ ਜੋ 18 ਤੋਂ 23 ਸਾਲ ਦੇ ਵਿੱਚ ਆਉਂਦੇ ਨੇ ਤੇ 10th ਪਾਸ ਨੇ, ਉਹ ਇਸ ਜੋਬ ਲਈ ਅਪਲਾਈ ਕਰ ਸਕਦੇ ਨੇ। ਇਸੇ ਤਰ੍ਹਾਂ ਜਿਹੜੇ SC ਨੇ, ST ਨੇ, ਉਹਨਾਂ ਨੂੰ 5 ਸਾਲ ਦੀ ਛੂਟ ਦਿੱਤੀ ਗਈ ਹੈ ਤੇ ਜਿਹੜੇ OBC ਨੇ, ਉਹਨਾਂ ਨੂੰ 3 ਸਾਲ ਦੀ ਛੂਟ ਹੈ। ਤੇ ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਨੂੰ ਉਹਨਾਂ ਦੀ ਸਰਵਿਸ ਦੇ ਮੁਤਾਬਿਕ, ਜਿੰਨੀ ਉਹਨਾਂ ਨੇ ਫੌਜ ਵਿੱਚ ਸਰਵਿਸ ਕੀਤੀ ਹੈ, ਉਹਦੇ ਅਕੋਰਡਿੰਗ ਉਹਨਾਂ ਨੂੰ ਏਜ ਰਿਲੈਕਸੇਸ਼ਨ ਦਿੱਤੀ ਜਾਂਦੀ ਹੈ। Paramilitary force ਵੱਲੋਂ ਬਹੁਤ ਵੱਡੀ ਭਰਤੀ ਕੱਢੀ ਗਈ ਹੈ। ਕੁੱਲ ਟੋਟਲ 39,481 ਪੋਸਟਾਂ ਨੇ। ਤੇ ਸਾਬਕਾ ਫੌਜੀ ਜ਼ਰੂਰ ਧਿਆਨ ਦੇਣ, ਇਸ ਭਰਤੀ ਨੂੰ ਛੱਡਣ ਨਾ। ਜੋ ਦੁਬਾਰਾ ਫਿਰ ਜੋਬ ਕਰਨਾ ਚਾਹੁੰਦੇ ਨੇ, ਉਹ ਜ਼ਰੂਰ ਇਸ ਭਰਤੀ ਲਈ ਅਪਲਾਈ ਕਰਨ, ਕਿਉਂਕਿ ਪਿਛਲੀ ਵਾਰ ਵੀ ਬਹੁਤ ਘੱਟ ਸਾਬਕਾ ਫੌਜੀਆਂ ਨੇ ਇਹ ਫਾਰਮ ਭਰੇ ਸੀਗੇ ਤੇ ਇੰਨੀ ਘੱਟ ਕੱਟ ਆਫ ਗਈ ਹੈ, ਕੋਈ ਵਿੱਚੋਂ ਰਹਿ ਗਿਆ ਹੋਏਗਾ, ਬਾਕੀ ਨਹੀਂ ਤੇ ਜਿਨ੍ਹਾਂ ਨੇ ਵੀ ਫਾਰਮ ਭਰੇ ਸੀ, ਸਭ ਦੇ ਫਿਜ਼ੀਕਲ ਐਡਮਿਟ ਕਾਰਡ ਆ ਗਏ ਨੇ। ਸਾਰਿਆਂ ਨੂੰ ਹੁਣ ਫਿਜ਼ੀਕਲ ਹੁੰਦਾ ਪਿਆ ਹੈ। ਤੇ ਇੱਕ ਹੋਰ ਇਹਦੇ ਵਿੱਚ ਖਾਸੀਅਤ ਆ ਹੈ ਸਾਬਕਾ ਫੌਜੀਆਂ ਵਾਸਤੇ ਕਿ ਜਿਹੜਾ ਤੁਹਾਨੂੰ ਫਿਜ਼ੀਕਲ ਵਾਸਤੇ ਕੋਈ ਰੇਸ ਨਹੀਂ ਕਰਨੀ ਪਊਗੀ। ਫਿਜ਼ੀਕਲ ਤੁਹਾਨੂੰ ਸਿਰਫ ਫਿਜ਼ੀਕਲ ਕੀ ਹੋਏਗਾ, ਉਹਦੇ ਵਿੱਚ ਤੁਹਾਡਾ ਸਿਰਫ ਚੈਸਟ, weight ਤੇ ਤੁਹਾਡੀ ਹਾਈਟ ਹੀ ਬਸ ਮੇਜ਼ਰ ਹੋਏਗੀ, ਸਿਰਫ ਆਹੀ ਮਾਪੀ ਜਾਏਗੀ। ਤੁਹਾਨੂੰ ਕਿਸੇ ਤਰ੍ਹਾਂ ਦੀ ਰੇਸ ਕਰਨ ਦੀ ਲੋੜ ਨਹੀਂ ਆ। ਸਿਰਫ ਤੁਸੀਂ ਇੱਕ ਐਗਜ਼ਾਮ ਕਲੀਅਰ ਕਰਨਾ ਵਾ। ਐਗਜ਼ਾਮ ਤੋਂ ਬਾਅਦ ਤੁਹਾਡਾ ਸਿਰਫ ਚੈਸਟ, weight ਤੇ ਹਾਈਟ ਹੀ ਮੇਜ਼ਰ ਹੋਏਗੀ ਤੇ ਤੁਹਾਨੂੰ ਕੋਈ ਰੇਸ ਨਹੀਂ ਦਿੱਤੀ ਜਾਏਗੀ ਤੇ ਤੁਹਾਨੂੰ ਮੈਡੀਕਲ ਲਈ ਭੇਜ ਦਿੱਤਾ ਜਾਏਗਾ। ਸੋ ਤੁਹਾਡੇ ਵਾਸਤੇ ਤਾਂ ਬਹੁਤ ਵਧੀਆ ਅਪੋਰਚੁਨਿਟੀ ਆ। ਤੁਸੀਂ ਸਾਬਕਾ ਫੌਜੀ ਕੋਈ ਜੋ ਵੀ ਦੁਬਾਰਾ ਜੋਬ ਕਰਨਾ ਚਾਹੁੰਦੇ ਨੇ, ਉਹ ਇਹ ਫਾਰਮ ਜ਼ਰੂਰ ਭਰਿਓ। ਔਨਲਾਈਨ ਫਾਰਮ ਭਰੇ ਜਾ ਰਹੇ ਨੇ। ਤੇ ਜਿਹੜੇ ਵੀ ਐਕਸ ਸਰਵਿਸਮੈਨ ਨੇ, ਉਹਨਾਂ ਦੀ ਕੋਈ ਸਰਕਾਰੀ ਫੀਸ ਨਹੀਂ ਹੈ, ਤੁਹਾਡਾ ਕੋਈ ਸਰਕਾਰੀ ਚਾਰਜ ਨਹੀਂ ਲੱਗੇਗਾ, ਜ਼ੀਰੋ ਤੁਹਾਡੀ ਸਰਕਾਰੀ ਫੀਸ ਹੋਏਗੀ, ਐਗਜ਼ਾਮ ਫੀਸ। ਤੇ ਜਿਹੜੀ ਲੜਕੀਆਂ ਨੇ, ਲੜਕੀਆਂ ਦੀ ਵੀ ਕੋਈ ਐਗਜ਼ਾਮ ਫੀਸ ਨਹੀਂ ਆ। ਜਿਹੜੇ SC caste ਦੇ ਨੇ, ਸ਼ਡਿਊਲ ਟਰਾਈਬਸ ਨੇ, ਉਹਨਾਂ ਦੀ ਵੀ ਕੋਈ ਚਾਰਜ ਨਹੀਂ, ਸਰਕਾਰੀ ਚਾਰਜ ਨਹੀਂ ਲੱਗੇਗਾ। ਤੁਹਾਡੀ ਜ਼ੀਰੋ ਫੀਸ, ਐਗਜ਼ਾਮ ਜ਼ੀਰੋ ਫੀਸ ਲੱਗੇਗੀ।
ਤੇ ਇਸ ਤੋਂ ਇਲਾਵਾ ਜਿਹੜੇ ਜਨਰਲ ਕੈਂਡੀਡੇਟ ਨੇ ਜਾਂ OBC ਤੋਂ ਜਿਹੜੇ ਬਿਲੋਂਗ ਕਰਦੇ ਨੇ, ਉਹਨਾਂ ਦੀ 100 ਰੁਪੀਸ ਸਰਕਾਰੀ ਫੀਸ ਲੱਗੇਗੀ ਤੇ ਬਾਕੀ ਜਿਹੜੀ ਕੈਟਾਗਰੀਜ਼ ਨੇ, ਕਿਸੇ ਦੀ ਵੀ ਕੋਈ ਸਰਕਾਰੀ ਫੀਸ ਨਹੀਂ ਲੱਗਣੀ। ਇਸ ਭਰਤੀ ਵਿੱਚ ਜਿਹੜੇ ਫਿਜ਼ੀਕਲ ਹੈਂਡੀਕੈਪ ਕੈਂਡੀਡੇਟ ਨੇ, ਉਹਨਾਂ ਲਈ ਕੋਈ ਕੋਟਾ ਨਹੀਂ ਹੈ, ਉਹ ਐਲੀਜੀਬਲ ਨਹੀਂ ਨੇ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਕੰਪਿਊਟਰਾਈਜ਼ਡ ਐਗਜ਼ਾਮ ਹੋਏਗਾ। ਜਿਹੜਾ ਐਗਜ਼ਾਮ ਪਾਸ ਕਰ ਜਾਂਦੇ ਨੇ, ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ, ਉਹਨਾਂ ਦਾ ਫਿਰ ਫਿਜ਼ੀਕਲ ਹੋਏਗਾ। ਫਿਜ਼ੀਕਲ ਤੋਂ ਬਾਅਦ ਉਹਨਾਂ ਨੂੰ ਮੈਡੀਕਲ ਹੋਏਗਾ। ਮੈਡੀਕਲ ਤੋਂ ਬਾਅਦ ਜੋ ਵੀ ਡਾਕੂਮੈਂਟ ਕਾਰਵਾਈ ਹੋਏਗੀ ਉਹਨਾਂ ਦੀ ਤੇ ਉਹਨਾਂ ਨੂੰ ਸਿਲੈਕਟ ਕਰ ਦਿੱਤਾ ਜਾਊਗਾ। ਤੇ ਇਹਦੇ ਵਿੱਚ ਜਿਹੜੀ ਕੁੱਲ ਟੋਟਲ 8 ਤਰ੍ਹਾਂ ਦੀਆਂ force ਨੇ ਜਿਹਦੇ ਲਈ ਪੋਸਟਾਂ ਨਿਕਲੀਆਂ ਹੋਈਆਂ ਨੇ। ਤੇ force ਦਾ ਨਾਮ ਹੈ, ਜਿਵੇਂ BSF ਦੇ ਵਿੱਚ ਨਿਕਲੀਆਂ ਨੇ, BSF ਦੇ ਵਿੱਚ ਕੁੱਲ ਟੋਟਲ 15,654 ਵੈਕੈਂਸੀਆਂ ਨਿਕਲੀਆਂ ਹੋਈਆਂ ਨੇ। ਤੇ ਹਾਂਜੀ, ਅਗਰ ਵੀਡੀਓ ਅੱਛੀ ਲੱਗੇ ਤਾਂ ਤੁਸੀਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਹੋਰ ਦੇ ਵੀ ਕੰਮ ਆ ਸਕੇ। ਸੋ ਮੈਂ ਸਾਰੀ force ਦੀ ਡਿਟੇਲ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਇੱਕ ਵਾਰ ਧਿਆਨ ਨਾਲ ਸੁਣ ਲਿਓ, ਕਿਉਂਕਿ ਜਦੋਂ ਫਾਰਮ ਫਿਲ ਹੋਏਗਾ ਤੁਹਾਨੂੰ ਪੋਸਟ ਵਾਈਜ਼ ਪ੍ਰੈਫਰੈਂਸ ਪੁੱਛੀ ਜਾਊਗੀ ਕਿ ਤੁਸੀਂ ਕਿਹੜੀ ਪੋਸਟ ਲਈ, ਕਿਹੜੀ force ਲਈ ਪਹਿਲਾਂ ਅਪਲਾਈ ਕਰਨਾ ਚਾਹੁੰਦੇ ਹੋ, ਕਿਹਨੂੰ ਪ੍ਰੈਫਰੈਂਸ ਦੇਣਾ ਚਾਹੁੰਦੇ ਹੋ। ਤਾਂ ਸੋ ਤੁਸੀਂ ਇਹ ਸਾਰੀ ਡਿਟੇਲ ਇੱਕ ਵਾਰ ਦੇਖ ਲਓ। ਸਭ ਤੋਂ ਪਹਿਲਾਂ ਜਿਹੜੀ force ਹੈ, ਜਿੱਦਾਂ BSF ਵਿੱਚ ਨਿਕਲੀ ਹੋਈ ਹੈ, BSF ਵਿੱਚ ਕੁੱਲ ਟੋਟਲ 15,654 ਵੈਕੈਂਸੀਆਂ ਨਿਕਲੀਆਂ ਨੇ, ਜਿਹਦੇ ਵਿੱਚ 13,306 ਮੇਲ ਰੱਖਣੇ ਨੇ ਤੇ 2348 ਫੀਮੇਲ ਰੱਖਣੀਆਂ ਨੇ। ਤੇ ਇਹਦੇ ਵਿੱਚ SC ਵੀ ਅਪਲਾਈ ਕਰ ਸਕਦੇ ਨੇ, ST ਵੀ ਅਪਲਾਈ ਕਰ ਸਕਦੇ ਨੇ, OBC ਵੀ ਅਪਲਾਈ ਕਰ ਸਕਦੇ ਨੇ, EWS ਵੀ ਕਰ ਸਕਦੇ ਨੇ ਤੇ UR ਵੀ ਕਰ ਸਕਦੇ ਨੇ, ਮਤਲਬ ਜਨਰਲ ਕੈਂਡੀਡੇਟ ਵੀ ਅਪਲਾਈ ਕਰ ਸਕਦੇ ਨੇ। ਸਭ ਦੇ ਲਈ ਸੀਟਾਂ ਨੇ। ਤੇ BSF force ਦੀ ਜਿਹੜੀ ਲੋਕੇਸ਼ਨ ਹੈ, ਬਾਰਡਰ ਤੇ ਹੁੰਦੀ ਹੈ। ਇਹਨਾਂ ਨੂੰ ਬਾਰਡਰ ਤੇ ਤੈਨਾਤ ਕੀਤਾ ਜਾਂਦਾ ਹੈ। ਜਿੱਦਾਂ ਇੰਡੀਆ ਪਾਕ ਬਾਰਡਰ ਹੈ, ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਉੱਥੇ ਜਿਹੜੀ force ਤੈਨਾਤ ਹੈ ਉਹ BSF ਵਾਲੇ ਨੇ। ਉਹਨਾਂ ਨੂੰ ਉੱਥੇ BSF, ਜਿੱਥੇ ਵੀ ਸਾਨੂੰ ਮਤਲਬ ਜ਼ਿਆਦਾ ਲੱਗੇ ਕਿ ਹਾਂ ਖਤਰੇ ਵਾਲਾ ਜ਼ੋਨ ਹੈ ਆਹ ਵਾਲਾ, ਉੱਥੇ BSF force ਨੂੰ ਤੈਨਾਤ ਕੀਤਾ ਜਾਂਦਾ ਹੈ। ਤੇ ਇਹਨਾਂ ਦੀ ਜਿਹੜੀ ਸੈਲਰੀ ਹੈ, ਉਹ ਜਿਹੜੀ ਮੰਥਲੀ ਤੁਹਾਨੂੰ ਜਿਹੜਾ ਸੈਲਰੀ ਪੈਕੇਜ ਮਿਲੇਗਾ, 21,700 ਤੋਂ 69,100 ਦੇ ਵਿੱਚ ਹੋਏਗਾ। ਬਹੁਤ ਅੱਛੀ ਸੈਲਰੀ ਦਿੱਤੀ ਜਾ ਰਹੀ ਹੈ ਤੁਹਾਨੂੰ, ਲੈਵਲ 3 ਦੀ ਪੇ ਮਿਲਦੀ ਪਈ ਹੈ। ਸੋ ਅਗਲੀ ਜਿਹੜੀ force ਹੈ, ਉਹ ਅਗਲੀ ਹੈ CISF। CISF ਵਿੱਚ 6430 ਮੇਲ ਦੀਆਂ ਪੋਸਟਾਂ ਨੇ ਤੇ ਫੀਮੇਲ ਦੀਆਂ 715 ਪੋਸਟਾਂ ਨੇ। ਤੇ CISF ਦੀ ਜਿਹੜੀ ਇਹ force ਹੈ, ਇਹ ਜਿੰਨੇ ਸਾਡੇ ਜਿੱਦਾਂ ਏਅਰਪੋਰਟ ਹੋ ਗਏ ਆ, ਕੋਈ ਸਾਡੇ ਜਿੰਨਾ ਇਤਿਹਾਸਿਕ ਜਿਹੜੇ ਸਥਾਨ ਹੋ ਜਾਂਦੇ ਆ, ਜਿੱਦਾਂ ਮੰਨ ਲਓ ਤਾਜ ਮਹਿਲ ਹੋ ਗਿਆ, ਲਾਲ ਕਿਲ੍ਹਾ ਹੋ ਗਿਆ, ਇੱਥੇ ਇੱਥੇ ਜਿਹੜੀ force ਤੈਨਾਤ ਹੁੰਦੀ ਹੈ ਉਹ ਸਾਰੇ CISF ਵਾਲੇ ਹੁੰਦੇ ਨੇ। ਮਤਲਬ ਇੰਡੀਆ ਦੇ ਅੰਡਰ ਅੰਡਰ ਜਿਹੜੇ ਅੰਦਰ ਆ ਗਏ ਹੈ, ਉਹ ਜਿੰਨੇ ਵੀ ਹਿਸਟੋਰੀਕਲ ਪਲੇਸ ਆ ਗਏ, ਸਾਡੇ ਏਅਰਪੋਰਟਸ ਆ ਗਏ, ਇਹਨਾਂ ਦੇ ਉੱਤੇ ਜਿਹੜੀ ਵੀ ਫੌਜ ਤੈਨਾਤ ਹੁੰਦੀ ਹੈ ਉਹ CISF ਦੇ ਅੰਡਰ ਆਉਂਦੇ ਨੇ। ਉਹ ਜਿੰਨੇ ਵੀ force ਆਈ ਖੜ੍ਹੀ ਹੈ, ਜੋ ਵੀ ਸੈਨਿਕ ਖੜ੍ਹੇ ਨੇ, ਉਹ CISF ਵਾਲੇ ਨੇ।
ਤੇ ਇਹਨਾਂ ਦੀ ਵੀ ਜਿਹੜੀ ਪੇ ਹੈ, ਉਹ ਲੈਵਲ 3 ਦੀ ਤੁਹਾਨੂੰ ਪੇ ਮਿਲੇਗੀ, ਮਤਲਬ 21,700 ਤੋਂ 69,100 ਦੇ ਵਿੱਚ ਹੋਏਗੀ। ਤੇ ਅਗਲੀ ਜਿਹੜੀ force ਹੈ, ਸੀਆਰਪੀਐਫ ਦੀ ਹੈ, ਜਿਹਦੇ ਵਿੱਚ ਕੁੱਲ ਟੋਟਲ 11,541 ਵੈਕੈਂਸੀਆਂ ਨੇ ਤੇ ਇਹਦੇ ਵਿੱਚ ਮੇਲ ਦੀਆਂ ਕੁੱਲ ਟੋਟਲ 11,299 ਪੋਸਟਾਂ ਨੇ ਤੇ ਫੀਮੇਲ ਦੀਆਂ 242 ਨੇ। ਤੇ ਇਹਦਾ ਜਿਹੜਾ ਕੰਮ ਹੈ, ਉਹ ਜਿਸ ਤਰ੍ਹਾਂ ਕਿਸੇ ਵੀਆਈਪੀ ਪਰਸਨ ਨੇ ਆਉਣਾ ਹੈ, ਵੀਆਈਪੀ ਪਰਸਨ ਦੇ ਆਉਣ ਤੇ ਜਿਹੜੀ force ਤੈਨਾਤ ਕੀਤੀ ਜਾਂਦੀ ਹੈ, ਉਹ ਸੀਆਰਪੀਐਫ ਵਾਲੇ ਹੁੰਦੇ ਨੇ। ਕੋਈ ਇਲੈਕਸ਼ਨ ਚੱਲ ਰਿਹਾ ਹੋਵੇ, ਇਲੈਕਸ਼ਨ ਤੇ ਉੱਤੇ ਜਿਹੜੀ force ਲਗਾਈ ਜਾਂਦੀ ਹੈ, ਸੀਆਰਪੀਐਫ ਵਾਲੇ ਲਗਾਏ ਜਾਂਦੇ ਨੇ। ਤੇ ਕੋਈ ਆਪਰੇਸ਼ਨ ਚੱਲ ਰਿਹਾ ਹੋਏ, ਹੋਸਪਿਟਲ ਵਾਲਾ ਨਹੀਂ, ਹੋਸਪਿਟਲ ਦਾ ਆਪਰੇਸ਼ਨ ਨਹੀਂ, ਕੋਈ ਦੂਸਰਾ ਆਪਰੇਸ਼ਨ ਜਿਸ ਤਰ੍ਹਾਂ ਚੱਲ ਰਿਹਾ ਹੋਏ, ਜਿਸ ਤਰ੍ਹਾਂ ਮਤਲਬ ਕਿਸੇ ਗੈਂਗਸਟਰ ਨੂੰ ਪਕੜਨਾ ਹੈ, ਕੋਈ ਆਪਰੇਸ਼ਨ ਚੱਲ ਰਿਹਾ ਹੋਵੇ ਇਹੋ ਜਿਹਾ, ਤੇ ਉਹਦੇ ਵਿੱਚ ਵੀ ਜਿਹੜੀ force ਲਗਾਈ ਜਾਂਦੀ ਹੈ, ਉਹ ਸੀਆਰਪੀਐਫ ਵਾਲੇ ਹੁੰਦੇ ਨੇ। ਤੇ ਮਤਲਬ ਇਹ ਉੱਥੇ ਲੱਗਦੇ ਨੇ ਜਿੱਥੇ ਸਾਨੂੰ ਜ਼ਿਆਦਾ ਪੁਲਿਸ ਦੀ ਜ਼ਰੂਰਤ ਹੋਏ, ਸਾਨੂੰ ਮਤਲਬ ਚਾਹੀਦਾ ਕਿ ਕਾਫੀ ਸਾਰੀ force ਦੀ ਜ਼ਰੂਰਤ ਜਿੱਥੇ ਹੋਏ, ਉੱਥੇ ਸੀਆਰਪੀਐਫ ਨੂੰ ਭੇਜਿਆ ਜਾਂਦਾ ਹੈ। ਇਹਦੀ ਵੀ ਜਿਹੜੀ ਪੇ ਹੈ, ਉਹ ਲੈਵਲ 3 ਦੀ ਦਿੱਤੀ ਜਾਏਗੀ, ਮਤਲਬ 21,700 ਤੋਂ 69,100 ਦੇ ਵਿੱਚ ਆਏਗੀ। ਅਗਲੀ ਜਿਹੜੀ force ਹੈ, ssc ਦੀ ਹੈ। ਇਹਦੇ ਵਿੱਚ ਕੁੱਲ ਟੋਟਲ 819 ਵੈਕੈਂਸੀਆਂ ਨੇ ਤੇ ਇਹਦੇ ਵਿੱਚ ਸਿਰਫ ਮੇਲ ਦੀਆਂ 819 ਵੈਕੈਂਸੀਆਂ ਨੇ। ਇਹਦੇ ਵਿੱਚ ਫੀਮੇਲ ਅਪਲਾਈ ਨਹੀਂ ਕਰ ਸਕਦੇ, ਉਹਨਾਂ ਦੀ ਕੋਈ ਵੈਕੈਂਸੀ ਨਹੀਂ ਹੈ, ਸਿਰਫ ਮੇਲ ਹੀ ਕਰ ਸਕਦੇ ਨੇ। ਤੇ ਇਹਨਾਂ ਦਾ ਕੰਮ ਕੀ ਹੈ? ਜਿਹੜੇ ਵੀ ਇਹ ਵੀ ਜਿਹੜੀ force ਹੈ, ਉਹ ਬਾਰਡਰ ਤੇ ਹੀ ਹੁੰਦੀ ਹੈ, ਲੇਕਿਨ ਇਹ ਜਿਹੜੀ force ਹੈ, ਉੱਥੇ ਲਗਾਈ ਜਾਂਦੀ ਹੈ ਜਿੱਥੇ ਸਾਨੂੰ ਜ਼ਿਆਦਾ ਖਤਰਾ ਨਾ ਹੋਏ। ਜਿੱਦਾਂ ਹੁਣ ਪਾਕਿਸਤਾਨ, ਇੰਡੀਆ ਪਾਕਿਸਤਾਨ ਹੈ, ਉਸ ਬਾਰਡਰ ਦੇ ਉੱਤੇ ਬੀਐਸਐਫ ਵਾਲੇ ਲਗਾਏ ਜਾਂਦੇ ਨੇ ਕਿਉਂਕਿ ਉੱਥੋਂ ਜ਼ਿਆਦਾ ਖਤਰਾ ਹੈ। ਤੇ ਬਾਕੀ ਜਿੱਦਾਂ ਹੁਣ ਭਾਰਤ ਨੇਪਾਲ ਬਾਰਡਰ ਆ ਗਿਆ, ਭੂਟਾਨ ਦਾ ਬਾਰਡਰ ਆ ਗਿਆ, ਇੱਥੇ ਸਾਨੂੰ ਕੋਈ ਜ਼ਿਆਦਾ ਖਤਰਾ ਨਹੀਂ ਹੁੰਦਾ। ਇੱਥੇ ਜਿਹੜੀ force ਲਗਾਈ ਜਾਂਦੀ ਹੈ, ਉਹ ਇੱਥੇ ssc ਵਾਲੇ ਲਗਾਏ ਜਾਂਦੇ ਨੇ। ssc ਦੀ force ਲਈ ਵੀ ਤੁਹਾਨੂੰ ਸੇਮ ਉਹੀ ਪੇ ਮਿਲੇਗੀ ਜੋ ਲੈਵਲ 3 ਦੀ ਹੈ, 21,700 ਤੋਂ 69,100 ਦੇ ਵਿੱਚ ਤੁਹਾਡੀ ਪੇ ਸਕੇਲ ਹੋਏਗਾ। ਅਗਲੀ ਜਿਹੜੀ ਭਰਤੀ ਹੈ, ਆਈਟੀਬੀਪੀ ਦੀ ਹੈ। ਆਈਟੀਬੀਪੀ force ਵਿੱਚ ਨਿਕਲੀ ਹੈ। ਆਈਟੀਬੀਪੀ ਵਿੱਚ ਕੁੱਲ ਟੋਟਲ 3017 ਵੈਕੈਂਸੀਆਂ ਨਿਕਲੀਆਂ ਨੇ, ਜਿਹਦੇ ਵਿੱਚ ਮੇਲ ਦੀਆਂ 2564 ਤੇ ਫੀਮੇਲ ਦੀਆਂ 453 ਵੈਕੈਂਸੀਆਂ ਨੇ। ਤੇ ਇਹਦੇ ਵਿੱਚ ਜਿਹੜੀ ਆਈਟੀਬੀਪੀ ਵਾਲੇ ਨੇ, ਇਹ ਵੀ ਬਾਰਡਰ ਦੇ ਉੱਤੇ ਹੀ ਤੈਨਾਤ ਹੁੰਦੇ ਨੇ, ਲੇਕਿਨ ਇਹ ਉਸ ਬਾਰਡਰ ਦੇ ਉੱਤੇ ਤੈਨਾਤ ਕੀਤਾ ਜਾਂਦਾ ਜਿੱਦਾਂ ਜਿੱਥੇ ਬਰਫੀਲਾ ਇਲਾਕਾ ਹੋ ਜੇ, ਮੰਨ ਲਓ ਬਰਫ਼ ਪੈ ਰਹੀ ਹੈ, 0 ਡਿਗਰੀ ਟੈਂਪਰੇਚਰ ਆ, ਜਿਸ ਤਰ੍ਹਾਂ ਚਾਈਨਾ ਬਾਰਡਰ ਹੋ ਗਿਆ, ਜੰਮੂ ਕਸ਼ਮੀਰ ਦਾ ਬਾਰਡਰ ਆ ਗਿਆ, ਉੱਤਰਾਖੰਡ ਬਾਰਡਰ ਆ ਗਿਆ। ਇੱਥੇ ਜਿਹੜੀ force ਤੈਨਾਤ ਹੁੰਦੀ ਹੈ, ਉਹ ਆਈਟੀਬੀਪੀ ਵਾਲੇ ਹੁੰਦੇ ਨੇ। ਇਹਨਾਂ ਨੂੰ ਵੀ ਜਿਹੜੀ ਪੇ ਹੈ, ਉਹੀ ਲੈਵਲ 1, ਸੌਰੀ, ਲੈਵਲ 3 ਦੀ ਦਿੱਤੀ ਜਾਊਗੀ, ਜਿਹਦੇ ਵਿੱਚ 21,700 ਤੋਂ 69,100 ਦੇ ਵਿੱਚ ਇਹਨਾਂ ਨੂੰ ਬੇਸਿਕ ਪੇ, ਜਿਹੜੀ ਮੰਥਲੀ ਬੇਸਿਕ ਪੇ ਹੈ, ਉਹ ਦਿੱਤੀ ਜਾਏਗੀ। ਅਗਲੀ ਜਿਹੜੀ ਭਰਤੀ ਹੈ, ਏਆਰ ਦੀ ਹੈ, ਅਸਾਮ ਰਾਈਫਲ ਦੀ, ਜਿਹਦੇ ਵਿੱਚ 1248 ਪੋਸਟਾਂ ਨੇ ਤੇ ਇਹਦੇ ਵਿੱਚ ਵੀ ਲੈਵਲ 3 ਦੀ ਪੇ ਦਿੱਤੀ ਜਾਏਗੀ। ਇਹਦੇ ਵਿੱਚ ਕੁੱਲ ਟੋਟਲ ਮੇਲ ਦੀਆਂ 1148 ਪੋਸਟਾਂ ਨੇ ਤੇ ਫੀਮੇਲ ਦੀਆਂ 100 ਨੇ। ਤੇ ਇਹਨਾਂ ਦੀ ਜਿਹੜੀ ਜੋਬ ਲੋਕੇਸ਼ਨ ਆ, ਨਾਰਥ ਈਸਟ ਦੇ ਬਾਰਡਰ ਤੇ ਹੁੰਦੀ ਆ। ਜਿੱਥੇ ਵੀ ਜਿੱਦਾਂ ਇੰਡੀਆ ਮਿਆਂਮਾਰ ਬਾਰਡਰ ਆ, ਉੱਥੇ ਇਹਨਾਂ ਦੀ force ਲਗਾਈ ਜਾਂਦੀ ਆ। ਇਹਨਾਂ ਨੇ ਬਾਰਡਰ ਦਾ ਵੀ ਕੰਮ ਦੇਖਣਾ ਹੁੰਦਾ ਤੇ ਨਾਲ ਨਾਲ ਜਿਹੜੇ ਵੀ ਲਾਗੇ ਲਾਗੇ ਜਿੰਨੇ ਵੀ ਇਲਾਕੇ ਲੱਗਦੇ ਨੇ ਬਾਰਡਰ ਦੇ ਲਾਗੇ, ਉਹਨਾਂ ਦੀ ਵੀ ਦੇਖ ਰੇਖ ਦੀ, ਉਹਨਾਂ ਦੀ ਰੱਖਿਆ ਦਾ ਕੰਮ ਵੀ ਇਹਨਾਂ ਦੇ ਉੱਪਰ ਹੁੰਦਾ ਹੈ। ਅਗਲੀ ਜਿਹੜੀ ਭਰਤੀ ਹੈ, ਉਹ ਐਸਐਸਐਫ ਦੀ ਹੈ। ssf ਵਿੱਚ ਵੀ ਜਿਹੜੀ ਲੈਵਲ 3 ਦੀ ਪੇ ਦਿੱਤੀ ਜਾਏਗੀ ਤੇ ਇਹਦੇ ਵਿੱਚ ਕੁੱਲ ਟੋਟਲ ਜਿਹੜੀਆਂ ਵੈਕੈਂਸੀਆਂ ਨੇ, 35 ਵੈਕੈਂਸੀਆਂ ਨੇ।
ਤੇ ਸਿਰਫ ਇਹਦੇ ਵਿੱਚ ਮੇਲ ਹੀ ਅਪਲਾਈ ਕਰ ਸਕਦੇ ਨੇ, ਫੀਮੇਲ ਕੈਂਡੀਡੇਟ ਅਪਲਾਈ ਨਹੀਂ ਕਰ ਸਕਦੇ, ਉਹਨਾਂ ਦੇ ਲਈ ਕੋਈ ਸੀਟ ਨਹੀਂ ਆ। ਸਿਰਫ ਮੇਲ ਕੈਂਡੀਡੇਟ ਲਈ 35 ਸੀਟਾਂ ਨੇ। ਤੇ ਇਹਨਾਂ ਦਾ ਜਿਹੜਾ ਕੰਮ ਹੈ, ਉਹ ਇਹਨਾਂ ਦਾ ਚੈਕਿੰਗ ਪਰਪਸ ਵਾਸਤੇ ਇਹ force ਲਗਾਈ ਜਾਂਦੀ ਆ। ਜਿੰਨੇ ਵੀ ਕੋਈ ਵਿਧਾਨ ਸਭਾ ਆ ਗਈ, ਕੋਈ ਰਾਜ ਸਭਾ ਹੈ, ਇਹਦੇ ਵਿੱਚ ਬਾਹਰ ਜਿਹੜੇ ਚੈਕਿੰਗ force ਲਗਾਈ ਜਾਂਦੀ ਹੈ, ਜੋ ਵੀ ਚੈਕਿੰਗ ਕਰਦੇ ਨੇ, ਉਹ SSF ਵਾਲੇ ਹੀ ਹੁੰਦੇ ਨੇ। ਅਗਲੀ ਜਿਹੜੀ ਭਰਤੀ ਹੈ, NCB ਦੀ ਹੈ। NCB ਦੇ ਲਈ ਜਿਹੜੀ ਤੁਹਾਨੂੰ ਪੇ ਹੈ, ਉਹ ਤੁਹਾਨੂੰ ਲੈਵਲ 1 ਦੀ ਪੇ ਦਿੱਤੀ ਜਾਏਗੀ। 18,000 ਤੋਂ 56,900 ਦੇ ਵਿੱਚ ਤੁਹਾਡੀ ਬੇਸਿਕ ਪੇ ਹੋਏਗੀ। ਤੇ ਇਹਦੇ ਲਈ ਜਿਹੜੀ ਕੁੱਲ ਟੋਟਲ ਵੈਕੈਂਸੀਆਂ ਨੇ, 22 ਵੈਕੈਂਸੀਆਂ ਕੱਢੀਆਂ ਗਈਆਂ ਨੇ, ਜਿਹਦੇ ਵਿੱਚ 11 ਮੇਲ ਅਪਲਾਈ ਕਰ ਸਕਦੇ ਨੇ ਤੇ 11 ਹੀ ਫੀਮੇਲ ਨੇ। ਤੇ ਹਾਂਜੀ, ਇੱਕ ਗੱਲ ਧਿਆਨ ਰੱਖਿਓ, ਇਹਦੇ ਵਿੱਚ ਜਿਹੜੇ SC ਮੇਲ ਨੇ, ਉਹ ਅਪਲਾਈ ਨਾ ਕਰਨ, ਉਹਦੇ ਵੀ ਲਈ ਜ਼ੀਰੋ ਸੀਟ ਹੈ, ਕੋਈ ਸੀਟ ਨਹੀਂ ਹੈ। ਤੇ ਨਾ ਹੀ ਇਹਦੇ ਵਿੱਚ EWS category ਲਈ ਮੇਲ ਦੀ ਕੋਈ ਸੀਟ ਹੈ। ਤੇ ਜਿਹੜੀ ਫੀਮੇਲ ਨੇ, SC female ਵਾਸਤੇ ਵੀ ਇਹਦੇ ਵਿੱਚ ਕੋਈ ਸੀਟ ਨਹੀਂ ਆ ਤੇ ਜਿਹੜੀ ਸ਼ਡਿਊਲ ਟ੍ਰਾਈਬਸ ਫੀਮੇਲ ਨੇ, ਉਹਨਾਂ ਦੀ ਵੀ ਇਹਦੇ ਲਈ ਕੋਈ ਸੀਟ ਨਹੀਂ ਹੈਗੀ। ਤੇ ਇਹਨਾਂ ਦਾ ਜਿਹੜਾ ਕੰਮ ਹੈ, ਉਹ ਵੀ ਮਤਲਬ ਕੰਟਰੋਲ ਕਰਨਾ ਹੈ, ਜਿਸ ਤਰ੍ਹਾਂ ਕੋਈ ਡਰੱਗਸ ਵਗੈਰਾ ਦਾ ਕੰਮ ਹੋ ਰਿਹਾ, ਨਸ਼ੀਲੀ ਚੀਜ਼ਾਂ ਦਾ, ਉਹਦੇ ਉੱਤੇ ਕੰਟਰੋਲ ਕਰਨ ਦਾ ਜਿਹੜਾ ਕੰਮ ਹੈ, ਉਹ ਇਸ force ਦਾ ਹੁੰਦਾ ਹੈ। ਸੋ ਇਹ ਸਾਰੀ ਜਿੰਨੀਆਂ ਵੀ ਅੱਠ ਫੋਰਸਾਂ ਦੀ ਵੈਕੈਂਸੀ ਨਿਕਲੀ ਹੋਈ ਸੀਗੀ, ਜੋ SSC ਦੇ ਥਰੂ ਨਿਕਲੀ ਹੋਈ ਹੈ, ਉਹਨਾਂ ਦਾ ਸਾਰਿਆਂ ਦਾ ਵੇਰਵਾ ਸੀਗਾ। ਇਹ ਫਾਰਮ ਆਨਲਾਈਨ ਭਰੇ ਜਾ ਰਹੇ ਨੇ। ਤੁਸੀਂ ਆਪਣੀ ਜਿਹੜੀ ਵੀ ਫੀਲਡ ਵਿੱਚ ਜਾਣਾ ਚਾਹੁੰਦੇ ਹੋ, ਉਹਦੀ ਪ੍ਰੈਫਰੈਂਸ ਦੇ ਅਕੋਰਡਿੰਗ ਤੁਸੀਂ ਇਹ ਫਾਰਮ ਦੇ ਵਿੱਚ ਤੁਹਾਨੂੰ ਪੁੱਛਿਆ ਜਾਏਗਾ ਕਿ ਤੁਸੀਂ ਕਿਹਨੂੰ ਪ੍ਰੈਫਰ ਕਰਨਾ ਹੈ। ਤੁਸੀਂ ਉਸ ਫੀਲਡ ਨੂੰ ਪ੍ਰੈਫਰ ਕਰ ਸਕਦੇ ਹੋ, ਉਸ force ਨੂੰ ਪਹਿਲਾਂ ਪ੍ਰਾਇਓਰਟੀ ਦੇ ਸਕਦੇ ਹੋ। ਤੇ ਇਹਦੇ ਜਿਹੜੇ ਫਾਰਮ ਨੇ, ਆਨਲਾਈਨ ਭਰੇ ਜਾ ਰਹੇ ਨੇ ਤੇ ਇਹਨਾਂ ਨੂੰ ਭਰਨ ਦੀ ਜਿਹੜੀ ਲਾਸਟ ਡੇਟ ਹੈ, ਉਹ 14 ਅਕਤੂਬਰ ਤੱਕ ਹੈ। 14 ਅਕਤੂਬਰ ਰਾਤ 11 ਵਜੇ ਤੱਕ ਤੁਸੀਂ ਇਹ ਫਾਰਮ ਆਪਣੇ ਭਰ ਸਕਦੇ ਹੋ। ਪਰ ਇਹ ਜਿਹੜੀ ਸਾਈਟ ਹੈ, ਜ਼ਿਆਦਾ ਦੇਰ ਟਿਕਦੀ ਨਹੀਂ ਹੈ, ਇਸ ਕਰਕੇ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਫਾਰਮ ਆਪਣਾ ਭਰਨ ਦੀ ਕਰਿਓ ਕਿ ਮਤਲਬ ਪਹਿਲਾਂ ਹੀ 14 ਤਰੀਕ ਦੀ ਵੇਟ ਨਾ ਕਰਿਓ, ਕਿਉਂਕਿ ਸਾਈਟ ਬੜੀ ਬਿਜ਼ੀ ਰਹਿੰਦੀ ਹੈ। ਆਲ ਇੰਡੀਆ ਭਰੇ ਜਾ ਰਹੇ ਨੇ ਫਾਰਮ, ਸੋ ਬਹੁਤ ਸਾਰੇ ਕੈਂਡੀਡੇਟ ਇਹਨੂੰ ਅਪਲਾਈ ਕਰ ਲੈਂਦੇ ਨੇ ਤੇ ਸਾਈਟ ਐਂਡ ਵਿੱਚ ਬਹੁਤ ਬਿਜ਼ੀ ਹੋ ਜਾਂਦੀ ਆ। ਤੇ ਇਸ ਕਰਕੇ ਤੁਸੀਂ 14 ਅਕਤੂਬਰ ਤੋਂ ਪਹਿਲਾਂ ਪਹਿਲਾਂ ਹੀ ਆਪਣੇ ਇਹ ਫਾਰਮ ਭਰ ਲਿਓ, ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੋਏ। ਤੇ ਇਸ ਭਰਤੀ ਲਈ ਜਿਹੜੇ ਬॉयਜ਼ ਨੇ, ਉਹਨਾਂ ਦੀ ਜਿਹੜੀ ਹਾਈਟ ਆ, 170 ਸੈਂਟੀਮੀਟਰ ਹੋਣੀ ਚਾਹੀਦੀ ਹੈ ਤੇ ਫੀਮੇਲ ਜਿਹੜੀਆਂ ਕੈਂਡੀਡੇਟ ਨੇ, ਉਹਨਾਂ ਦੀ 157 ਸੈਂਟੀਮੀਟਰ ਹਾਈਟ ਹੋਣੀ ਚਾਹੀਦੀ ਹੈ, ਫਿਰ ਹੀ ਤੁਸੀਂ ਫਾਰਮ ਭਰਿਓ। ਤੇ ਉਸ ਤੋਂ ਬਾਅਦ ਤੁਹਾਡਾ ਕੀ ਹੋਏਗਾ? ਜਦੋਂ ਤੁਸੀਂ ਫਾਰਮ ਭਰਦੇ ਹੋ, ਤੁਹਾਡਾ ਐਗਜ਼ਾਮ ਹੋਏਗਾ। ਐਗਜ਼ਾਮ ਹੋਣ ਤੋਂ ਬਾਅਦ ਤੁਹਾਡਾ ਫਿਜ਼ੀਕਲ ਟੈਸਟ ਹੋਣਾ ਹੈ, ਜਿਹਦੇ ਵਿੱਚ ਤੁਹਾਨੂੰ ਰੇਸ ਦਿੱਤੀ ਜਾਏਗੀ, ਤੁਸੀਂ ਰੇਸ ਪਾਸ ਕਰਨੀ ਹੈ। ਤੇ ਹਾਂਜੀ, ਜਿਹੜੇ ਕੈਂਡੀਡੇਟ ਕੋਲ NCC ਦਾ ਸਰਟੀਫਿਕੇਟ ਹੈ ਜਾਂ ਕਿਸੇ ਸਪੋਰਟਸ ਦਾ ਸਰਟੀਫਿਕੇਟ ਹੈ, ਤਾਂ ਉਹ ਵੀ ਜ਼ਰੂਰ ਆਪਣਾ ਤੁਸੀਂ ਮੈਂਸ਼ਨ ਕਰਿਓ, ਕਿਉਂਕਿ ਤੁਹਾਨੂੰ ਇਹਦੇ ਵਿੱਚ ਵੀ ਮਾਰਕਸ ਦਾ ਬੋਨਸ ਮਿਲੇਗਾ, ਇਹਦੇ ਥਰੂ ਵੀ ਤੁਹਾਨੂੰ ਅਲੱਗ ਕੰਸੈਸ਼ਨ ਮਿਲੇਗੀ। ਤੇ ਹਾਂਜੀ, ਲਾਸਟ ਵਿੱਚ ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਹੋਰ ਕਿਸੇ ਕੈਂਡੀਡੇਟ ਦੇ ਵੀ ਕੰਮ ਆ ਸਕੇ। ਧੰਨਵਾਦ ਜੀ।